ਇੱਕੋ ਇੱਕ ਪੁੱਤਰ ਸੀਗਾ, ਉਹ ਵੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਹਨਾਂ ਦਰਿੰਦਿਆਂ ਵੱਲੋਂ ਉਤਾਰ ਦਿੱਤਾ ਗਿਆ ਸੀਗਾ। ਉਹ ਗੋਲੀਆਂ ਦੇ ਨਿਸ਼ਾਨ ਅੱਜ ਵੀ ਉਸ ਤੇ ਗਵਾਹੀ ਭਰ ਰਹੇ ਨੇ ਕਿ ਕਿਸ ਤਰ੍ਹਾਂ ਉਹ ਖੌਫਨਾਕ ਮੰਜ਼ਰ ਹੋਵੇਗਾ, ਕਿਸ ਤਰ੍ਹਾਂ ਸਿੱਧੂ ਨੂੰ ਮਾਰਿਆ ਗਿਆ ਹੋਵੇਗਾ, ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋਣਗੀਆਂ। ਗੋਲੀਆਂ ਦੇ ਨਿਸ਼ਾਨ ਤੁਸੀਂ ਕੰਧ ਉੱਤੇ ਦੇਖ ਸਕਦੇ ਹੋ ਕਿ ਅੱਜ ਵੀ ਤਿੰਨ ਸਾਲ ਬਾਅਦ ਵੀ ਇੱਥੇ ਦਿਖਾਈ ਦੇ ਰਹੇ ਨੇ। ਹਜੇ ਵੀ ਉਸ ਦਾ ਪਰਿਵਾਰ ਜਿਹੜਾ ਉਹ ਸੰਤੁਸ਼ਟ ਨਹੀਂ ਹੈ, ਕਿਉਂਕਿ ਉਹਨਾਂ ਦਾ ਗਿਆ ਹੋਇਆ ਪੁੱਤਰ ਤਾਂ ਵਾਪਸ ਨਹੀਂ ਆ ਸਕਦਾ। ਉਹੀ ਉਹ ਕੰਧ, ਉਹੀ ਉਹ ਗੋਲੀ ਦੇ ਨਿਸ਼ਾਨ ਅੱਜ ਵੀ ਚੀਕ ਚੀਕ ਕੇ ਇਹ ਸਵਾਲ ਕਰ ਰਹੇ ਨੇ ਕਿ ਆਖਰਕਾਰ ਕਸੂਰ ਕੀ ਸੀ? ਇੱਕ ਹੌਲੀ ਜਿਹੀ ਉਮਰ ਦਾ ਪੰਜਾਬ ਦਾ ਅਨਮੋਲ ਹੀਰਾ ਸਾਡੇ ਤੋਂ ਖੋਹ ਲਿਆ ਗਿਆ। ਉਨੱਤੀ ਮਈ ਸਾਲ ਦੋ ਹਜ਼ਾਰ ਬਾਈ, ਜਿਵੇਂ ਸੂਰਜ ਢਲ ਰਿਹਾ ਸੀ, ਸ਼ਾਮ ਹੋਣ ਵਾਲੀ ਸੀ, ਤਾਂ ਉਸ ਵਕਤ ਪੂਰੇ ਸੰਗੀਤ ਜਗਤ ਦੇ ਵਿੱਚ ਇੱਕ ਘੁੱਪ ਹਨੇਰਾ ਛਾ ਗਿਆ ਸੀਗਾ। ਜੀ ਹਾਂ, ਉਸੇ ਦਿਨ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਅੱਜ ਉਸੇ ਹੀ ਮੂਸਾ ਪਿੰਡ ਦੇ ਬਿਲਕੁਲ ਨਾਲ ਲੱਗਦੇ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਵਾਹਰ ਕੇ ਪਿੰਡ ਦੇ ਵਿੱਚ ਜਿੱਥੇ ਸਿੱਧੂ ਦੀ ਹੱਤਿਆ ਕੀਤੀ ਗਈ ਸੀ, ਇਹ ਉਹੀ ਥਾਂ ਹੈ ਤੇ ਉਹੀ ਗੋਲੀਆਂ ਦੇ ਨਿਸ਼ਾਨ ਤੁਸੀਂ ਕੰਧ ਉੱਤੇ ਦੇਖ ਸਕਦੇ ਹੋ ਕਿ ਅੱਜ ਵੀ ਤਿੰਨ ਸਾਲ ਬਾਅਦ ਵੀ ਇੱਥੇ ਦਿਖਾਈ ਦੇ ਰਹੇ ਨੇ। ਜਿਸ ਤਰ੍ਹਾਂ ਸਿੱਧੂ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ, ਜਿਸ ਤਰ੍ਹਾਂ ਇੱਕ ਮਾਂ ਨੂੰ ਉਸ ਦੇ ਪੁੱਤ ਤੋਂ ਵਾਂਝਿਆ ਕੀਤਾ ਗਿਆ ਸੀਗਾ, ਇੱਕੋ ਇੱਕ ਪੁੱਤਰ ਸੀਗਾ, ਉਹ ਵੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਹਨਾਂ ਦਰਿੰਦਿਆਂ ਵੱਲੋਂ ਉਤਾਰ ਦਿੱਤਾ ਗਿਆ ਸੀਗਾ। ਉਹ ਗੋਲੀਆਂ ਦੇ ਨਿਸ਼ਾਨ ਅੱਜ ਵੀ ਉਸ ਤੇ ਗਵਾਹੀ ਭਰ ਰਹੇ ਨੇ ਕਿ ਕਿਸ ਤਰ੍ਹਾਂ ਉਹ ਖੌਫਨਾਕ ਮੰਜ਼ਰ ਹੋਵੇਗਾ, ਕਿਸ ਤਰ੍ਹਾਂ ਸਿੱਧੂ ਨੂੰ ਮਾਰਿਆ ਗਿਆ ਹੋਵੇਗਾ, ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋਣਗੀਆਂ। ਕੰਧ ਉੱਤੇ ਗੋਲੇ ਦੇ ਵਿੱਚ ਜਿਹੜੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ, ਉਹ ਅੱਜ ਗਵਾਹੀ ਭਰ ਰਹੇ ਨੇ। ਤਿੰਨ ਸਾਲ ਹੋ ਚੁੱਕੇ ਨੇ, ਅਜੇ ਤੱਕ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ, ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ, ਪਰ ਹਜੇ ਤੱਕ ਪਰਿਵਾਰ ਨੂੰ ਜਿਹੜਾ ਉਸ ਦਾ ਬਣਦਾ ਇਨਸਾਫ ਹੈ, ਉਸ ਦੀ ਉਡੀਕ ਜਿਹੜੀ ਹੈ ਉਹ ਹੈਗੀ ਹੈ। ਬੇਸ਼ੱਕ ਵੱਡੇ ਪੱਧਰ ਦੇ ਉੱਤੇ ਬਰਸੀ ਮਨਾਈ ਜਾ ਰਹੀ ਹੈ, ਪੂਰੇ ਭਾਰਤ ਤੋਂ, ਪੂਰੇ ਵਿਸ਼ਵ ਤੋਂ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ ਲੋਕ ਬਰਸੀ ਮਨਾਉਣ ਲਈ ਇਕੱਠੇ ਹੋ ਰਹੇ ਨੇ, ਪਰ ਹਜੇ ਵੀ ਉਸ ਦਾ ਪਰਿਵਾਰ ਜਿਹੜਾ ਉਹ ਸੰਤੁਸ਼ਟ ਨਹੀਂ ਹੈ, ਕਿਉਂਕਿ ਉਹਨਾਂ ਦਾ ਗਿਆ ਹੋਇਆ ਪੁੱਤਰ ਤਾਂ ਵਾਪਸ ਨਹੀਂ ਆ ਸਕਦਾ, ਪਰ ਕਿਤੇ ਨਾ ਕਿਤੇ ਉਹ ਪ੍ਰਸ਼ਾਸਨ ਦੀ ਢਿੱਲ ਤੋਂ ਵੀ ਨਾਰਾਜ਼ ਨੇ ਤੇ ਆਪਣੇ ਪੁੱਤ ਦੇ ਇਨਸਾਫ ਦੇ ਲਈ ਉਡੀਕ ਕਰ ਰਹੇ ਨੇ, ਤਾਂ ਜੋ ਭਵਿੱਖ ਦੇ ਵਿੱਚ ਵੀ ਕਦੀ ਕੋਈ ਅਜਿਹਾ ਉੱਗਿਆ ਹੋਇਆ ਕਲਾਕਾਰ ਅਜਿਹੀ ਘਟਨਾ ਦਾ ਸ਼ਿਕਾਰ ਨਾ ਹੋ ਸਕੇ।
ਤਸਵੀਰਾਂ ਬੇਸ਼ੱਕ ਅੱਜ ਤੁਸੀਂ ਦੇਖ ਰਹੇ ਹੋ, ਜੋ ਕਿ ਇਹ ਘਟਨਾ ਵਾਪਰੀ ਸੀ ਅੱਜ ਤੋਂ ਤਿੰਨ ਸਾਲ ਪਹਿਲੇ ਦੋ ਹਜ਼ਾਰ ਬਾਈ ਦੇ ਵਿੱਚ, ਪਰ ਹਜੇ ਤੱਕ ਉਹ ਨਿਸ਼ਾਨ ਇੱਥੇ ਬਖੂਬੀ ਉਸ ਤਰ੍ਹਾਂ ਹੀ ਜਿਹੜੇ ਉਹ ਦਿਖਾਈ ਦੇ ਰਹੇ ਨੇ। ਤੇ ਸੜਕ ਦੇ ਉੱਤੇ ਜਿੱਥੇ ਸਿੱਧੂ ਮੂਸੇਵਾਲੇ ਦੀ ਥਾਰ, ਕਾਲੇ ਰੰਗ ਦੀ ਥਾਰ ਜਿਹੜੀ ਖੜੀ ਸੀ, ਉਹ ਇਸ ਜਗ੍ਹਾ ਤੇ ਖੜੀ ਹੋਈ ਸੀ ਜਿਸ ਦੇ ਵਿੱਚ ਸਿੱਧੂ ਆਪਣੇ ਚੰਦ ਦੋਸਤਾਂ ਦੇ ਨਾਲ ਸਵਾਰ ਹੋ ਕੇ ਸ਼ਾਮ ਦੀ ਇੱਕ ਗੇੜੀ ਲਗਾਉਣ ਦੇ ਲਈ ਥਾਰ ਗੱਡੀ ਦੇ ਵਿੱਚ ਬਹਿ ਕੇ ਘਰੋਂ ਬਾਹਰ ਨਿਕਲਿਆ ਸੀਗਾ, ਪਰ ਉਸ ਨੂੰ ਕਦੇ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀਗਾ ਕਿ ਅੱਜ ਇਹ ਸ਼ਾਮ ਉਸ ਦੀ ਆਖਰੀ ਸ਼ਾਮ ਹੋਵੇਗੀ, ਅੱਜ ਯਾਰਾਂ ਦੋਸਤਾਂ ਨਾਲ ਬੈਠਣ ਦਾ ਅਖੀਰਲਾ ਮੌਕਾ ਹੋਵੇਗਾ। ਤੇ ਅੱਜ ਤੋਂ ਬਾਅਦ ਸਿੱਧੂ ਮੂਸੇਵਾਲੇ ਨੂੰ ਨਹੀਂ ਪਤਾ ਸੀਗਾ ਕਿ ਉਹ ਕਦੇ ਵੀ ਜਿਉਂਦਾ ਰਹੇਗਾ, ਯਾਨੀ ਕਿ ਸਿੱਧੂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਹੀ ਪਲ, ਉਹੀ ਸੜਕ, ਉਹੀ ਉਹ ਕੰਧ, ਉਹੀ ਉਹ ਗੋਲੀ ਦੇ ਨਿਸ਼ਾਨ ਅੱਜ ਵੀ ਚੀਕ ਚੀਕ ਕੇ ਇਹ ਸਵਾਲ ਕਰ ਰਹੇ ਨੇ ਕਿ ਆਖਰਕਾਰ ਕਸੂਰ ਕੀ ਸੀ? ਇੱਕ ਹੌਲੀ ਜਿਹੀ ਉਮਰ ਦਾ ਪੰਜਾਬ ਦਾ ਅਨਮੋਲ ਹੀਰਾ ਸਾਡੇ ਤੋਂ ਖੋਹ ਲਿਆ ਗਿਆ। ਅੱਜ ਹਰ ਕੋਈ ਇਸੇ ਗੱਲ ਨੂੰ ਯਾਦ ਕਰਕੇ ਸਿੱਧੂ ਦੀ ਤੀਜੀ ਬਰਸੀ ਮੌਕੇ ਗਮਗੀਨ ਹੋ ਰਿਹਾ ਹੈ ਤੇ ਸਿੱਧੂ ਨੂੰ ਆਪਣੇ ਸ਼ਬਦਾਂ ਦੇ ਜ਼ਰੀਏ, ਆਪਣੀ ਸ਼ਰਧਾ ਭਾਵਨਾ ਦੇ ਜ਼ਰੀਏ ਸ਼ਰਧਾਂਜਲੀ ਦੇ ਰਿਹਾ ਹੈ। ਪਿੰਡ ਜਵਾਹਰਕੇ ਤੋਂ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ।